ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਨੁਸਖਾ ਬਣਾਉਣ ਲੱਗੇ ਹਾਂ ਜੀ, ਸਾਰਿਆਂ ਲਈ ਬਹੁਤ ਜ਼ਰੂਰੀ ਆ, ਬਹੁਤ ਵਧੀਆ ਹੈ ਜੀ। ਬਣੇ ਰਹੋ ਵੀਡੀਓ ਤੇ। ਆਪਾਂ ਜੀ ਦਿਮਾਗ ਦੀ ਕਮਜ਼ੋਰੀ ਵਾਸਤੇ ਇੱਕ ਦਵਾਈ ਬਣਾਉਣੀ ਆ ਜੀ, ਜਿਹੜੀ ਤੁਸੀਂ ਬੱਚਿਆਂ ਨੂੰ ਖਿਲਾ ਸਕਦੇ ਆ। ਬਹੁਤ ਵਧੀਆ ਟੌਨਿਕ ਹੈ ਜੀ ਇਹ। ਆਪਾਂ ਨੇ ਪਾਈਆ ਲੈਣੀ ਹੈ ਜੀ ਖਸਖਸ, ਇੱਕ ਕੜਛੀ ਲੈਣੀ ਹੈ ਜੀ ਘਿਓ ਦੀ, ਤੇ ਹੁਣ ਆਪਾਂ ਨੇ ਛੋਟੀ ਇਲਾਇਚੀ ਲੈਣੀ ਹੈ ਜੀ 3 ਗ੍ਰਾਮ। ਇਹ ਹੈਗੀ ਆ ਜੀ ਤਵਾ ਸਿਰ, ਇਹ ਹੈਗੀ ਆ ਜੀ 6 ਗ੍ਰਾਮ। ਤਵਾ ਸਿਰ 6 ਗ੍ਰਾਮ, ਛੋਟੀ ਇਲਾਇਚੀ 3 ਗ੍ਰਾਮ, ਬਦਾਮ ਆ ਗਏ ਜੀ 40 ਗ੍ਰਾਮ, ਮਗਜ ਆ ਗਏ ਜੀ 40 ਗ੍ਰਾਮ, 20 ਗ੍ਰਾਮ, ਤੇ ਛੋਟੀ, ਸੌਰੀ, ਕਾਲੀ ਮਿਰਚ ਆ ਗਈ ਜੀ 10 ਗ੍ਰਾਮ। ਇਹ ਚੀਜ਼ਾਂ ਆਪਾਂ ਨੇ ਲੈਣੀਆਂ ਹੈ ਜੀ। ਤੇ ਖਸਖਸ ਨੂੰ, ਪਾਈਆ ਖਸਖਸ ਲੈਣੀ ਹੈ ਜੀ। ਪਾਈਆ ਖਸਖਸ ਨੂੰ ਰਾਤ ਨੂੰ ਪਾਈਆ ਦੁੱਧ ਵਿੱਚ ਭਿਉਂ ਕੇ ਰੱਖ ਦੇਣਾ ਹੈ ਜੀ। ਮੈਂ ਤੁਹਾਨੂੰ ਇੰਨੀ ਕੁ ਵੀਡੀਓ ਸ਼ੂਟ ਕਰਨੀ ਭੁੱਲ ਗਈ ਜੀ, ਸੌਰੀ। ਤੇ ਪਾਈਆ ਖਸਖਸ ਨੂੰ ਪਾਈਆ ਦੁੱਧ ਵਿੱਚ ਰਾਤ ਨੂੰ ਭਿਉਂ ਕੇ ਰੱਖ ਦੇਣਾ ਹੈ ਜੀ। ਉਸ ਤੋਂ ਬਾਅਦ ਆ ਦੇਖੋ ਜੀ, ਮਿਕਸੀ ਵਿੱਚ ਮੈਂ ਪੇਸਟ ਬਣਾ ਲਿਆ। ਇਦਾਂ ਦਾ ਪੇਸਟ ਤਿਆਰ ਹੋ ਜਾਏਗਾ। ਇਹਨੂੰ ਆਪਾਂ ਨੇ ਹੁਣ ਕੜਛੀ ਇੱਕ ਘਿਓ ਦੀ ਪਾ ਕੇ ਉਹਦੇ ਵਿੱਚ ਭੁੰਨਣਾ ਹੈ ਜੀ, ਖੋਏ ਵਾਂਗੂ ਭੁੰਨਣਾ ਹੈ ਸਲੋ ਗੈਸ ਤੇ। ਔਰ ਫਿਰ ਜਦੋਂ ਇਹ ਭੁੱਜ ਜਾਏਗਾ, ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ ਜੀ। ਸਾਰੀ ਰਾਤ ਖਸਖਸ ਭਿੱਜਣ ਤੋਂ ਬਾਅਦ ਸਵੇਰੇ ਇਹਦਾ ਪੇਸਟ ਬਣਾ ਲੈਣਾ ਜੀ ਮਿਕਸੀ ਵਿੱਚ, ਇਦਾਂ ਦਾ ਪੇਸਟ ਬਣਾ ਕੇ। ਤੇ ਹੁਣ ਆਪਾਂ ਨੇ ਜੀ ਇਹ ਸਾਰੀਆਂ ਚੀਜ਼ਾਂ ਪੀਸਣੀਆਂ ਹੈ ਜੀ। ਇਲਾਇਚੀ, ਛੋਟੀ ਇਲਾਇਚੀ ਨੂੰ ਅਲੱਗ ਪੀਸਣਾ ਹੈ ਜੀ। ਬਾਕੀ ਸਾਰੀਆਂ ਚੀਜ਼ਾਂ ਆਪਣੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਵਧੀਆ ਲੱਗਿਆ ਪੀਸ ਲਿਓ। ਮੈਂ ਅਲੱਗ-ਅਲੱਗ ਪੀਸਾਂਗੀ ਜੀ, ਇਹ ਅਲੱਗ ਪੀਸਾਂਗੀ, ਇਹ ਅਲੱਗ ਪੀਸਾਂਗੀ, ਇਹ ਅਲੱਗ ਪੀਸਾਂਗੀ। ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਦਾ ਪਾਊਡਰ ਬਣ ਜਾਏਗਾ। ਜ਼ਿਆਦਾ ਆਪਾਂ ਨੇ ਦਰੜ ਜਿਹੀਆਂ ਕਰਨੀਆਂ ਏ। ਤੇ ਇਹ ਹੁਣ ਆਪਾਂ ਨੇ ਸਾਰਾ ਕੁਝ ਕੁੱਟ ਕੇ ਤਿਆਰ ਕਰ ਲੈਣਾ ਜੀ। ਹਾਂਜੀ, ਆਪਾਂ ਨੇ ਇੱਕ ਕੜਛੀ ਘਿਓ ਗਰਮ ਕਰ ਲਿਆ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਜੀ ਇਹ ਪੇਸਟ ਖਸਖਸ ਵਾਲਾ। ਖਸਖਸ ਵਾਲਾ ਪੇਸਟ ਪਾ ਕੇ ਘਿਓ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਇਹ ਖਸਖਸ ਦੁੱਧ ਵਿੱਚ ਪਾ ਕੇ ਰਾਤ ਨੂੰ ਜਿਹੜੀ ਭਿਉਣੀ ਆ ਜੀ ਆਪਾਂ, ਉਹ ਫੁੱਲ ਕੇ ਕਾਫੀ ਵੱਧ ਜਾਂਦੀ ਹੈ ਜੀ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਨੂੰ ਹੁਣ ਭੁੰਨਦੇ ਜਾਣਾ ਹੈ ਜੀ ਬਸ।
ਸਿਮ ਗੈਸ ਤੇ ਹੀ ਭੁੰਨਣਾ ਹੈ ਜੀ। ਸਿਮ ਗੈਸ ਤੇ ਹੀ ਭੁੰਨਿਓ ਤੁਸੀਂ ਵੀ, ਨਹੀਂ ਤਾਂ ਫਿਰ ਨਾਲ ਦੀ ਨਾਲ ਇਹ ਥੱਲੇ ਥੱਲੇ ਲੱਗਦੀ ਜਾਏਗੀ, ਬਰਾਊਨ ਬਰਾਊਨ ਹੋ ਜਾਏਗੀ, ਫਿਰ ਟੇਸਟ ਦਾ ਫਰਕ ਪੈ ਜਾਏਗਾ ਜੀ। ਹੁਣ ਆਪਾਂ ਇਹਨੂੰ ਖੋਏ ਵਾਂਗੂ ਤਿਆਰ ਕਰਨਾ ਹੈ ਜੀ ਭੁੰਨ ਕੇ। ਆਹ ਦੇਖੋ ਜੀ, ਹੁਣ ਇਹ ਇੱਦਾਂ ਥੱਲੇ ਲੱਗਦੀ ਆ, ਇਸ ਕਰਕੇ ਆਪਾਂ ਨੇ ਸਲੋ ਗੈਸ ਤੇ ਹੀ ਇਹਨੂੰ ਭੁੰਨਣਾ ਹੈ। ਨਾਲ ਦੀ ਨਾਲ ਤੁਸੀਂ ਉਤਾਰੀ ਜਾਣਾ ਹੈ ਬਸ, ਸੜਨ ਨਹੀਂ ਦੇਣੀ ਹੈਗੀ। ਨਾਲ ਦੀ ਨਾਲ ਸਾਫ਼ ਕਰਦੇ ਰਹਿਣਾ ਇੱਦਾਂ ਤੇ ਨਾਲ ਦੀ ਨਾਲ ਇੱਦਾਂ ਹਿਲਾਉਂਦੇ ਰਹਿਣਾ ਹੈ। ਬਿਲਕੁਲ ਵੀ ਅਣਗਹਿਲੀ ਨਹੀਂ ਕਰਨੀ ਜੀ, ਫਿਰ ਬੱਚੇ ਖਾਂਦੇ ਨਹੀਂ ਹੈਗੇ ਜਦੋਂ ਕਸੈਲਾਪਣ ਹੋ ਜਾਂਦਾ ਏ। ਆਪਾਂ ਮਿਹਨਤ ਵੀ ਕਰਨੀ ਹੈ, ਆਪਣੀ ਵੀ ਮਿਹਨਤ ਬੇਕਾਰ ਨਾ ਜਾਵੇ ਤੇ ਬੱਚੇ ਵੀ ਖਾ ਕੇ ਵਧੀਆ ਤੰਦਰੁਸਤ ਰਹਿਣਗੇ। ਬਹੁਤ ਵਧੀਆ ਟੌਨਿਕ ਹੈ ਜੀ ਇਹ, ਜ਼ਰੂਰ ਤੁਸੀਂ ਟਰਾਈ ਕਰਨਾ ਜੀ। ਹੁਣ ਇਹ ਜਦੋਂ ਭੁੱਜ ਜਾਏਗੀ ਜੀ, ਫਿਰ ਆਪਾਂ ਤੁਹਾਨੂੰ। ਲਓ ਦੇਖੋ ਜੀ, ਖਸਖਸ ਆਪਣੀ ਭੁੰਨ ਕੇ ਤਿਆਰ ਹੈ ਜੀ। ਆ ਦੇਖੋ, ਇਹਨੇ ਇਸ ਤਰ੍ਹਾਂ ਨਾ ਜਦੋਂ ਭੁੱਜ ਜਾਏਗੀ, ਬਰਾਊਨ ਹੋ ਜਾਏਗੀ, ਇਸ ਤਰ੍ਹਾਂ ਕੜਾਹੀ ਛੱਡ ਦੇਣੀ ਆ। ਬਿਲਕੁਲ ਥੱਲੇ ਨਹੀਂ ਲੱਗੀ ਹੈਗੀ ਜੀ। ਨਾਲ ਦੀ ਨਾਲ ਤੁਸੀਂ ਖੁਰਚਣਾ ਫੇਰਦੇ ਰਹੋ, ਫਿਰ ਥੱਲੇ ਨਹੀਂ ਲੱਗਦੀ। ਬਹੁਤ ਮਿਹਨਤ ਲੱਗਦੀ ਹੈ ਜੀ। ਅੱਧਾ ਘੰਟਾ, ਅੱਧੇ ਘੰਟੇ ਤੋਂ ਵੀ ਵੱਧ ਟਾਈਮ ਹੋ ਗਿਆ ਮੈਨੂੰ। ਜੇ ਮੈਂ ਸਾਰੀ ਪੂਰੀ ਵੀਡੀਓ ਬਣਾਉਂਦੀ ਤਾਂ ਬਹੁਤ ਲੰਬੀ ਹੋ ਜਾਣੀ ਸੀਗੀ। ਪੌਣਾ ਪੌਣਾ ਘੰਟੇ ਦੇ ਤਕਰੀਬਨ ਹੋ ਗਿਆ ਮੈਨੂੰ ਭੁੰਨਦੀ ਨੂੰ। ਸਿਮ ਗੈਸ ਤੇ ਹੀ ਭੁੰਨ ਰਹੀ ਹਾਂ ਮੈਂ, ਤੇਜ਼ ਨਹੀਂ ਕਰੀ ਗੈਸ, ਕਿਉਂਕਿ ਥੱਲੇ ਲੱਗਦੀ ਸੀ ਬਹੁਤ ਜ਼ਿਆਦਾ। ਸਲੋ ਗੈਸ ਤੇ ਹੀ ਇਹਨੂੰ ਭੁੰਨਣਾ ਹੈ। ਤੇ ਹੁਣ ਜਿਹੜੇ ਆਪਾਂ ਨੇ ਇਲਾਇਚੀ, ਕਾਲੀ ਮਿਰਚ, ਤਵਾਸੀਰ ਤੇ ਬਦਾਮ, ਮਗਜ ਲਏ ਸੀ, ਉਹ ਆਪਾਂ ਨੇ ਇਹ ਸਾਰੇ ਪਾਊਡਰ ਬਣਾ ਲਿਆ ਜੀ। ਹੁਣ ਆਪਾਂ ਉਹ ਪਾਊਡਰ ਪਾ ਦਾਂਗੇ ਇਹਦੇ ਵਿੱਚ। ਜਦੋਂ ਸਾਰਾ ਭੁੱਜ ਜਾਏਗਾ, ਫਿਰ ਪਾਊਡਰ ਪਾਉਣਾ ਹੈ ਜੀ। ਹੁਣ ਆਪਾਂ 5-7 ਮਿੰਟ ਇਹਨੂੰ ਵੀ ਵਿੱਚੇ ਪਕਾਵਾਂਗੇ। ਇਹ ਆਪਣਾ ਖਸਖਸ ਜਿਹੜੀ ਹੈ ਭੁੱਜ ਗਈ, ਭੁੱਜ ਕੇ ਇਹ ਗਰਮੀ ਹੈ ਜੀ, ਇਹਨੇ ਇਹਦੇ ਵਿੱਚ ਸੇਕ ਨਾਲ ਹੀ ਹੋ ਜਾਣਾ ਹੈ। ਗੈਸ ਕਰ ਦਾਂਗੇ ਜੀ ਆਪਾਂ ਬੰਦ। ਜਦੋਂ ਥੋੜਾ ਠੰਡਾ ਹੋ ਜਾਏਗਾ ਜੀ, ਫਿਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਦੇਸੀ ਖੰਡ ਜਾਂ ਸ਼ੱਕਰ। ਤੁਸੀਂ ਵੀ ਦੇਸੀ ਖੰਡ ਜਾਂ ਸ਼ੱਕਰ, ਜੋ ਤੁਹਾਡੀ ਇੱਛਾ ਹੈ ਉਹ ਪਾ ਲਿਓ। ਮੈਂ ਸ਼ੱਕਰ ਪਾਵਾਂਗੀ ਜੀ। ਸ਼ੱਕਰ ਵੀ ਠੰਡੀ ਹੁੰਦੀ ਆ, ਵਧੀਆ ਹੁੰਦੀ ਹੈ ਜੀ ਸ਼ੱਕਰ। ਘਰ ਦੀ ਸ਼ੱਕਰ ਹੈ ਮੇਰੇ ਕੋਲ। ਤੁਸੀਂ ਜ਼ਰੂਰ ਇਸ ਤਰ੍ਹਾਂ ਤਿਆਰ ਕਰਿਓ ਜੀ। ਮਿਹਨਤ ਜ਼ਰੂਰ ਹੈ, ਪਰ ਜਿਹੜਾ ਵੀ ਕੋਈ ਖਾਏਗਾ ਬਹੁਤ ਵਧੀਆ ਰਹੇਗਾ, ਤੰਦਰੁਸਤ ਰਹੇਗਾ ਜੀ। ਸਿਰ ਦਰਦ ਦੂਰ ਹੋਏਗਾ। ਇਹਦੇ ਨਾਲ ਬਹੁਤ ਕੁਝ ਠੀਕ ਹੁੰਦਾ ਹੈ ਜੀ।
ਨਜ਼ਲਾ, ਜ਼ੁਕਾਮ, ਸਿਰ ਦਰਦ, ਨਜ਼ਰ ਕਮਜ਼ੋਰੀ ਹੁੰਦੀ ਹੈ ਜਿਹੜੀ, ਉਹ ਵੀ ਠੀਕ ਹੁੰਦੀ ਹੈ, ਦਿਮਾਗ ਦੀ ਕਮਜ਼ੋਰੀ ਵੀ ਠੀਕ ਹੁੰਦੀ ਹੈ। ਤੇ ਅੱਜ ਕੱਲ੍ਹ ਜੇ ਕਿਸੇ ਨੂੰ ਜ਼ੁਕਾਮ ਹੋ ਜਾਂਦਾ ਹੈ ਸਰਦੀ ਵਿੱਚ, ਉਹ ਠੀਕ ਹੀ ਨਹੀਂ ਹੁੰਦਾ ਪੂਰੀ ਸਰਦੀ। ਜ਼ੁਕਾਮ ਨਾਲ ਫਿਰ ਸਿਰ ਦਰਦ ਹੁੰਦਾ ਏ, ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਜੀ ਇਹ। ਆਹ ਦੇਖੋ ਜੀ, ਬਿਲਕੁਲ ਭੁੱਜ ਕੇ ਤਿਆਰ ਹੈ ਖਸਖਸ। ਇਹਨੂੰ ਖਸਖਸ ਦੀ ਪੰਜੀਰੀ ਕਹਿ ਲਓ ਜਾਂ ਬਸ ਹੈ ਇਹ ਦਵਾਈ। ਤੇ ਅੱਧੀ ਕੌਲੀ ਚੀਨੀ, ਸ਼ੱਕਰ ਪਾਵਾਂਗੇ ਜੀ ਆਪਾਂ। ਉਸ ਤੋਂ ਬਾਅਦ ਆਪਾਂ ਨੇ ਇੰਨੀ ਕੁ ਲੈਣੀ ਹੈ ਜੀ ਬਸ ਸਵੇਰੇ, ਇੱਕ ਚਮਚ, ਇੱਕ ਚਮਚ ਲੈਣਾ ਹੈ, ਕਿਉਂਕਿ ਇਹ ਦਵਾਈ ਹੈ ਜੀ। ਸਵੇਰੇ ਖਾਲੀ ਪੇਟ ਲੈਣਾ ਹੈ। ਜਿਹੜੇ ਸਵੇਰੇ ਉੱਠ ਕੇ ਆਪਣਾ ਚਾਹ ਦੁੱਧ ਪੀਣਾ ਹੈ, ਚਾਹ ਨਹੀਂ ਪੀਣੀ ਜੀ, ਦੁੱਧ ਨਾਲ ਲੈਣੀ ਹੈ ਇਹ। ਸਵੇਰੇ ਉੱਠ ਕੇ ਗਲਾਸ ਦੁੱਧ ਦਾ ਤੇ ਇੱਕ ਚਮਚ ਜਿੰਨੀ ਕੁ ਇਹ ਲੈਣੀ ਹੈ, ਇਹ ਪੰਜੀਰੀ ਲੈਣੀ ਹੈ। ਡੇਲੀ ਖਾਲੀ ਪੇਟ ਲੈਣੀ ਹੈ ਜੀ, ਬਹੁਤ ਫਾਇਦੇ ਹੋਣਗੇ। ਲਓ ਜੀ, ਆਪਾਂ ਇੰਨੀ ਕੁ ਪਾਵਾਂਗੇ ਜੀ ਸ਼ੱਕਰ, ਅੱਧੀ ਕੌਲੀ ਦੇ ਕਰੀਬ ਸ਼ੱਕਰ ਹੈ ਜੀ, ਇੰਨੀ ਕੁ ਸ਼ੱਕਰ ਪਾਵਾਂਗੇ। ਬਾਕੀ ਦੁੱਧ ਵਿੱਚ ਮਿੱਠਾ ਪਾ ਹੀ ਲੈਂਦੇ ਆ ਜੀ ਥੋੜ੍ਹਾ ਜਿਹਾ ਕੁ, ਸਾਡੇ ਥੋੜ੍ਹਾ ਹੀ ਮਿੱਠਾ ਖਾਂਦੇ ਆ, ਤਾਂ ਇਸ ਕਰਕੇ ਮੈਂ ਥੋੜ੍ਹਾ ਹੀ ਪਾਵਾਂਗੀ ਜੀ। ਬਸ ਇਹ ਆਪਣੀ ਖਸਖਸ ਵਾਲੀ ਪੰਜੀਰੀ ਤਿਆਰ ਹੈ ਜੀ। ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਜੇ ਤੁਹਾਨੂੰ ਵਧੀਆ ਲੱਗੀ ਮੇਰੀ ਰੈਸਪੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਕਿੱਦਾਂ ਦੀ ਲੱਗੀ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ। ਜੇ ਮੇਰੀ ਵੀਡੀਓ ਪਸੰਦ ਆਈ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਨਾਲੇ ਕਮੈਂਟ ਕਰਕੇ ਦੱਸਿਆ ਕਰੋ ਜੀ, ਤੁਸੀਂ ਦੱਸਦੇ ਨਹੀਂ ਹੈ ਵੀ ਮੈਨੂੰ ਪਤਾ ਲੱਗੇ ਵੀ ਕਿੱਦਾਂ ਦੀ ਲੱਗੀ ਹੈ ਤੁਹਾਨੂੰ। ਫਿਰ ਮੈਂ ਅੱਗੇ ਤੋਂ ਮੈਂ ਹੋਰ ਜ਼ਿਆਦਾ ਵਧੀਆ ਵਧੀਆ ਚੀਜ਼ਾਂ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੀ। ਇੰਨੀ ਕੁ ਵੀਡੀਓ ਸੀ ਜੀ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਮਿਲਾਂਗੇ।